ਕੀ ਨਾਮ ਹੈ ਜੀ ਆਪਣਾ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਤੇ ਐਡਵੋਕੇਟ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕੀ ਇਹਦਾ ਮਕਸਦ ਹੈ ਜੀ ਇਸ ਦਾ ਮਕਸਦ ਮੰਤਵ ਇਹ ਹੈ ਕਿ ਭਾਈ ਅਮਰਪਾਲ ਸਿੰਘ ਜਿਹੜੇ ਵਾਰਸੇ ਪੰਜਾਬ ਦੇ ਮੁਖੀ ਨੇ ਤੇ ਇਸ ਸਮੇਂ ਡਿਬਰੂਧਰ ਸੈਂਟਰਲ ਜੇਲ੍ਹ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਨੇ ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਜਿਹੜੀਆਂ 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਉਹ ਠਡੂਰ ਸਾਹਿਬ ਦੇ ਹਲਕੇ ਤੋਂ ਚੋਣਾਂ ਲੜ ਰਹੇ ਨੇ ਬਤੌਰ ਆਜ਼ਾਦ ਮਿਲਕਾ ਤੇ ਉਸ ਦਾ ਫੈਸਲਾ ਉਹਨਾਂ ਨੇ ਮੇਰੇ ਨਾਲ ਜਿਹੜੀ ਮੀਟਿੰਗ ਹੋਈ ਸੀ ਜੀ 24 ਅਪ੍ਰੈਲ ਨੂੰ ਉਸ ਮੀਟਿੰਗ ਦੇ ਦੌਰਾਨ ਉਹਨਾਂ ਨੇ ਫੈਸਲਾ ਲਿਆ ਸੀ ਉਸ ਮੀਟਿੰਗ ਦੇ ਦੌਰਾਨ ਇਹ ਫੈਸਲੇ ਦਾ ਮੈਂ ਬਾਹਰ ਆ ਕੇ ਐਲਾਨ ਕਰਿਆ ਸੀ ਤੇ ਉਸ ਸਮੇਂ ਤੋਂ ਸ਼ੰਕੇ ਉਭਰੇ ਜਾਈ ਸੀ ਕਿ ਇਹ ਉਹਨਾਂ ਦਾ ਫੈਸਲਾ ਹੈ ਜਾਂ ਨਹੀਂ ਹੈ ਤੇ ਕੱਲ ਮਾਤਾ ਬਲਵਿੰਦਰ ਤੌਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹਨਾਂ ਸ਼ੰਕਿਆਂ ਨੂੰ ਦੂਰ ਕਰਤਾ ਜਿਹੜਾ ਮੈਂ ਬਿਆਨ ਦਿੱਤਾ ਸੀ ਜਿਹੜਾ ਮੈਂ ਗੱਲ ਕਹੀ ਸੀ ਹੂ ਬੂ ਉਹੀ ਬਿਆਨ ਦੇ ਕੇ ਉਸ ਦੀ ਮਟਮਲ ਤੌਰ ਤੇ ਪੁਸ਼ਟੀ ਗੱਲ ਕੀਤੀ ਜਾਂਦਾ ਕਿ ਦੂਰ ਸਾਹਿਬ ਤੋਂ ਕਿਹੜੀ ਕਿਹੜੀ ਪਾਰਟੀ ਨੇ ਤੁਹਾਨੂੰ ਜਿਹੜਾ ਸਮਰਥਨ ਦਿੱਤਾ ਹੈ ਕਿ ਉੱਥੇ ਨਹੀਂ ਲੜਨੀਆਂ ਜਾਂ ਭਾਈ ਅਮਰਪਾਲ ਸਿੰਘ ਦੇ ਫੇਵਰ ਚ ਆਉਣੀਆਂ ਦੇਖੋ ਕਿਸੇ ਪਾਰਟੀ ਨੇ ਸਾਨੂੰ ਸਮਰਥਨ ਨਹੀਂ ਦਿੱਤਾ ਨਾ ਕਿਸੇ ਪਾਰਟੀ ਦੇ ਨਾਲ ਗੱਲ ਹੋਈ ਹੈ ਨਾ ਕਿਸੇ ਪਾਰਟੀ ਨੇ ਸਮਰਥਨ ਦਿੱਤਾ ਹੈ ਨਾ ਕਿਸੇ ਪਾਰਟੀ ਨੇ ਕਿਹਾ ਵੀ ਅਸੀਂ ਉਮੀਦਵਾਰ ਨਹੀਂ ਐਲਾਨਾਂਗੇ ਸਾਡੀ ਕਿਸੇ ਨਾਲ ਕੋਈ ਗੱਲ ਵਾਤ ਨਹੀਂ ਐਲਾਨ ਕਰਤਾ ਜਿਵੇਂ ਸਮੇਂ ਸੀ ਮਾਨ ਨੇ ਕੱਲ ਆਖਿਆ ਸੀ ਤਾਂ ਜੇ ਉਹ ਸਾਡੇ ਤੱਕ ਪਹੁੰਚ ਕਰਦੇ ਆ ਹੋ ਸਕਦਾ ਅਸੀਂ ਕਿਸੇ ਸੀਡਵਾਰ ਦੇ ਦੇਖੋ ਜੀ ਪਹੁੰਚ ਕਰਨ ਦੀ ਲੋੜ ਨਹੀਂ ਖਾਲਸਾ ਪੰਥ ਦਾ ਮੁੱਦਾ ਹੈ ਅਸੀਂ ਕਿਸੇ ਕੋਲੇ ਪਹੁੰਚ ਕਰਦੇ ਪਈਏ ਫਿਰ ਸਾਰਿਆਂ ਕੋਲੇ ਪਹੁੰਚ ਕਰਨੀ ਪੈਂਦੀ ਹੈ ਅਸੀਂ ਕਿਸੇ ਕੋਲੇ ਪਹੁੰਚ ਨਹੀਂ ਕਰ ਉਹ ਉਹ ਐਲਾਨ ਕਰਨ ਅਸੀਂ ਉਹਨਾਂ ਦਾ ਸੁਭਾਗ ਚ ਕਰਾਂ ਜੀ ਮੋਸਟ ਵੈਲਕਮ ਜਿਹੜਾ ਵੀ ਸਾਡਾ ਜਿਹੜਾ ਹਮਾਇਤ ਕਰੂਗਾ ਅਸੀਂ 3 ਚੰਨ ਦੋਹੇ ਹੱਥਾਂ ਤੇ ਚਾਚੇ ਹਮਾਇਤ ਨੂੰ ਜਿਹੜੀ ਆ ਉਸ ਨੂੰ ਅਸੀਂ ਪ੍ਰਵਾਨ ਜੀ ਦੇਵਾਂਗੇ ਤੇ ਪਰੰਤੂ ਪਹੁੰਚ ਕਰਨ ਦਾ ਕੋਈ ਮਤਲਬ ਨਹੀਂ ਹੈ ਪ੍ਰਵਾਨ ਕਰਨ ਦਾ ਇੱਕ ਸਿਧਾਂਤਕ ਸਮਝੌਤਾ ਹੁੰਦਾ ਉੱਥੇ 2 ਪੱਖ ਦੇਖਣੇ ਪੈਂਦੇ ਆ ਤੇ ਉਹ ਪੱਖਾਂ ਨੂੰ ਦੇਖ ਕੇ ਜਿਹੜੀ ਹੈਗੀ ਆ ਉਹ ਪਹੁੰਚ ਹੁੰਦੀ ਹੈ ਸਵਾਗਤ ਸਵਾਗਤ ਕਿਦਾਂ ਕਰੋਗੇ ਸਵਾਗਤ ਕਰੋਗੇ ਜਾਂ ਉਹਨਾਂ ਦੀ ਪਾਰਟੀ 'ਚ ਆ ਕੇ ਲੜੋਗੇ ਜਾਂ ਉਹ ਆਪਣੀ ਸੀਟ ਛੱਡਣ ਤੁਸੀਂ ਕੀ ਐਕਸਪੈਕਟ ਕਰਦੇ ਹੋ ਨਹੀਂ ਜੀ ਅਸੀਂ ਕੁਝ ਵੀ ਐਕਸਪੈਕਟ ਨਹੀਂ ਕਰਦੇ ਉਹ ਤਾਂ ਜਿਸ ਤਰੀਕੇ ਨਾਲ ਉਹ ਮਦਦ ਕੋਈ ਮਦਦ ਕਰਨਾ ਚਾਹੁੰਦਾ ਉਹ ਕਰ ਸਕਦਾ ਪਰੰਤੂ ਭਾਈ ਅਮਰਪਾਲ ਸਿੰਘ ਆਜ਼ਾਦੀ ਲੜਨਗੇ ਉਹ ਆਜ਼ਾਦ ਲੜਨਗੇ ਨਾ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਲੈਣ ਨਾ ਕਿਸੇ ਤੋਂ ਸਿੱਧੇ ਤੌਰ ਤੇ ਉਹ ਮਦਦ ਮੰਗਣ ਨਾ ਕਿਸੇ ਕੋਲੇ ਪਹੁੰਚ ਕਰਨ ਤੇ ਉਹ ਫੈਸਲਾ ਜਿਹੜਾ ਉਹਨਾਂ ਦਾ ਫੈਸਲਾ ਹੋਊਗਾ ਤੇ ਉਹ ਫੈਸਲਾ ਪਾਰਟੀ ਦਾ ਜੇ ਕੋਈ ਪਾਰਟੀ ਸਾਡੀ ਮਦਦ ਕਰਦੀ ਆ ਅਨ ਕੰਡੀਸ਼ਨਲੀ ਬਿਨਾ ਸ਼ਰਤ ਤੋਂ ਤਾਂ ਵੈਲਕਮ ਪ੍ਰਚਾਰ ਕਿਸ ਤਰ੍ਹਾਂ ਹੋਏਗਾ ਕੰਮ ਕਰੇਗਾ ਨਹੀਂ ਜੀ ਪ੍ਰਚਾਰ ਸਾਰੀ ਸੰਜਤੇ ਕਰੂਗੀ ਸਾਰੀ ਸੰਜਤੇ ਉੱਥੇ ਦੀ ਜਿਹੜੀ ਆ ਉਹ ਪ੍ਰਚਾਰ ਕਰੂਗੀ ਤੇ ਪ੍ਰਚਾਰ ਹੋਏਗਾ ਦਾ ਮੁੱਖ ਹਿੱਸਾ ਬਣੂਗਾ ਹਾਂ ਜੀ ਕੈਂਪੇਨ ਦਾ ਮੁੱਖ ਹਾਂ ਜੀ ਮੈਂ ਕੈਂਪੇਨ ਦਾ ਬਤੌਰ ਸੇਵਾਦਾਰ ਹਿੱਸਾ ਬਣੂਗਾ ਹਰ ਹਾਲਤ 'ਚ ਬਣੂਗਾ ਨਾਮ ਬਣਨ ਦਾ ਮਤਲਬ ਨਹੀਂ ਇਹ ਮੈਂ ਜੇ ਮੈਂ ਇਹਦਾ ਹਿੱਸੇਦਾਰ ਨਹੀਂ ਹਾਂ ਤੇ ਫਿਰ ਹੋਰ ਕੌਣ ਹਿੱਸੇਦਾਰ ਮੈਂ ਤਾਂ ਲਾਜ਼ਮੀ ਬਣੂ ਆ ਆ ਆ